ਜਦੋਂ ਵੀ ਸਿੱਖ ਕੌਮ ਦੀ ਗੱਲ ਆਉਂਦੀ ਹੈ ਨਾ, ਤਾਂ ਹਮੇਸ਼ਾ ਹੀ ਇੱਕ ਗੱਲ ਕਹੀ ਜਾਂਦੀ ਹੈ ਕਿ ਸਿੱਖ ਕੌਮ ਕੋਲੋਂ ਆਗੂ ਹੈ ਨਹੀਂ, ਆਗੂ ਦੀ ਬੜੀ ਘਾਟ ਹੈ, ਆਗੂ ਕਰਕੇ ਆਪਾਂ ਖੱਜਲ ਖੁਆਰ ਹੋ ਰਹੇ ਹਾਂ, ਅੱਜ ਤੱਕ ਸਿੱਖ ਕੌਮ ਨੂੰ ਆਗੂ ਹੀ ਨਹੀਂ ਮਿਲਿਆ। ਇਹ ਪਤਾ ਕੌਣ ਕਹਿੰਦੇ ਆ? ਜਿਨ੍ਹਾਂ ਨੇ ਅੱਜ ਤੱਕ ਨਾ ਤਾਂ ਬਾਣੀ ਪੜ੍ਹੀ ਹੈ ਤੇ ਨਾ ਬਾਣੀ ਦੇ ਦਰਸ਼ਨ ਕੀਤੇ ਨੇ। ਜੇ ਕਿਤੇ ਬਾਣੀ ਪੜ੍ਹੀ ਹੁੰਦੀ, ਬਾਣੀ ਦੇ ਦਰਸ਼ਨ ਕੀਤੇ ਹੁੰਦੇ, ਬਾਣੀ ਨੂੰ ਅਰਥਾਂ ਸਹਿਤ ਵਿਚਾਰਿਆ ਹੁੰਦਾ, ਕਦੇ ਇਹ ਗੱਲ ਨਹੀਂ ਸੀ ਕਹਿਣੀ ਕਿ ਸਿੱਖ ਕੌਮ ਕੋਲੋਂ ਆਗੂ ਨਹੀਂ ਹੈ। ਹੁਣ ਆਪਾਂ ਅੱਜ ਹੁਣੇ ਪਾਵਨ ਪਵਿੱਤਰ ਹੁਕਮ ਪੜ੍ਹਿਆ, ਉਹਦੀ ਪਹਿਲੀ ਬੰਦ ਦੀ ਪਹਿਲੀ ਤੁਕ ਪੜ੍ਹ ਕੇ ਦੇਖੋ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ। ਨਾਇਕ ਦਾ ਅਰਥ ਕੀ ਹੈ ਜੀ? ਆਗੂ। ਖਸਮ ਹਮਾਰੇ, ਤੁਸੀਂ ਤਾਂ ਸਾਡੇ ਆਗੂ ਹੋ, ਤੇ ਸਾਡੇ ਕਹਿੰਦੇ ਨੇ ਸਿੱਖ ਕੌਮ ਨੂੰ ਅਜੇ ਤੱਕ ਆਗੂ ਨਹੀਂ ਮਿਲਿਆ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਕੌਣ ਨੇ? ਮਨੁੱਖਤਾ ਦੇ ਗੁਰੂ, ਸਿੱਖਾਂ ਦੇ ਗੁਰੂ, ਤੇ ਗੁਰੂ ਵਿੱਚ ਆਗੂ ਵਾਲੇ ਗੁਣ ਨਹੀਂ ਹਨ? ਫਿਰ ਇਹ ਗੱਲ ਕੌਣ ਕਹਿੰਦਾ ਵੀ ਸਿੱਖਾਂ ਕੋਲੋਂ ਆਗੂ ਨਹੀਂ ਹੈ? ਸਾਡੇ ਕੋਲੋਂ ਆਗੂ ਹੈ। ਹਾਂ, ਅਸੀਂ ਬੰਦਿਆਂ ਨੂੰ ਮੋਹਰੀ ਕਰਨਾ ਚਾਹੁੰਦੇ ਹਾਂ। ਹਾਂ, ਅਸੀਂ ਬੰਦਿਆਂ ਵਿੱਚੋਂ ਆਗੂ ਦੇਖਣਾ ਚਾਹੁੰਦੇ ਹਾਂ। ਤਾਂ ਹੀ ਅੱਜ ਤੱਕ ਆਪਾਂ ਖੱਜਲ ਖੁਆਰ, ਜਿੰਨੀ ਸਾਡੀ ਕੌਮ ਦੀ ਬੇਪਤੀ ਹੋਈ ਹੈ, ਜਿੰਨਾ ਅਸੀਂ ਖੱਜਲ ਖੁਆਰ ਹੋ ਰਹੇ ਹਾਂ, ਉਹ ਕਾਰਨ ਕੀ ਹੈ? ਆਪਾਂ ਬੰਦਿਆਂ ਵਿੱਚੋਂ ਆਗੂ ਲੱਭ ਰਹੇ ਹਾਂ। ਹਰ ਕੋਈ ਇਹ ਗੱਲ ਕਹਿ ਰਿਹਾ, ਆਹ ਫਲਾਣਾ ਬੰਦਾ ਸਾਡਾ ਆਗੂ ਹੈ। ਜਿੰਨੇ ਜਥੇਬੰਦੀਆਂ ਓਨੇ ਆਗੂ ਹੈ। ਹਰ ਜਥੇਬੰਦੀ ਦਾ ਆਪੋ ਆਪਣਾ ਆਗੂ ਹੈ। ਉਹ ਤੀਜੇ ਕੁ ਦਿਨ ਚੜ੍ਹ ਕਰਕੇ, ਕੋਠੇ ਉੱਤੇ ਚੜ੍ਹ ਕੇ ਉਹਨੂੰ ਐਲਾਨ ਦਿੰਦੇ, ਇਹ ਫਲਾਣਾ ਆਗੂ ਹੈ। ਫਿਰ ਉਹ ਇਸ ਦੁਨੀਆ ਤੋਂ ਚਲਾ ਜਾਂਦਾ, ਫਿਰ ਦੂਸਰਾ ਥਾਪ ਦਿੰਦੇ, ਇਹ ਆਗੂ ਹੈ। ਫਿਰ ਤੀਸਰਾ ਥਾਪ ਦਿੰਦੇ ਨੇ, ਇਹ ਆਗੂ ਹੈ। ਭਾਵ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਨੂੰ ਆਗੂ ਅੱਜ ਤੱਕ ਮੰਨਿਆ ਹੀ ਨਹੀਂ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਖਸਮ ਦਾ ਅਰਥ ਹੈ ਪਤੀ। ਹੇ ਪ੍ਰਭੂ ਪਰਮਾਤਮਾ ਜੀ, ਤੁਸੀਂ ਦਾਤੇ ਹੋ, ਠਾਕੁਰ ਹੋ, ਪ੍ਰਤਪਾਲਣਾ ਕਰਨ ਵਾਲੇ ਹੋ, ਆਗੂ ਹੋ, ਖਸਮ ਹਮਾਰੇ। ਸਾਰੇ ਅਲੰਕਾਰ ਗੁਰਦੇਵ ਪਿਤਾ ਮਹਾਰਾਜ ਜੀਆਂ ਨੇ ਉਸ ਪ੍ਰਭੂ ਪਰਮਾਤਮਾ ਅਕਾਲ ਪੁਰਖ ਵਾਸਤੇ ਵਰਤ ਦਿੱਤੇ। ਪਰ ਅੱਜ ਬਾਣੀ ਪੜ੍ਹਨ ਵਾਲਾ ਸਿੱਖ ਕਦੇ ਨਾ ਕਦੇ ਅਣਜਾਣੇ ਦੇ ਵਿੱਚ ਕਹਿ ਦਿੰਦਾ ਵੀ ਸਿੱਖਾਂ ਕੋਲੋਂ ਆਗੂ ਨਹੀਂ ਹੈ। ਇਹ ਗੱਲ ਕਦੇ ਨਹੀਂ ਕਹਿਣੀ, ਸਾਡੇ ਕੋਲ ਬਹੁਤ ਵੱਡਾ ਆਗੂ ਹੈ। 1604 ਈਸਵੀ ਦੇ ਵਿੱਚ ਹੀ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਜੀ ਮਹਾਰਾਜ, 1 ਸਤੰਬਰ 1604 ਈਸਵੀ ਦੇ ਵਿੱਚ ਹੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਨੇ ਸਾਨੂੰ ਬਹੁਤ ਵੱਡੇ ਆਗੂ ਦੇ ਲੜ ਲਾ ਦਿੱਤਾ ਸੀ। ਉਹਨਾਂ ਦੇ ਸਭ ਤੋਂ ਪਹਿਲੇ ਹੈੱਡ ਗ੍ਰੰਥੀ ਕੌਣ ਸਨ? ਬਾਬਾ ਬੁੱਢਾ ਜੀ, ਜਿਨ੍ਹਾਂ ਦਾ ਪਹਿਲਾ ਪ੍ਰਕਾਸ਼ ਦਰਬਾਰ ਸਾਹਿਬ ਵਿਖੇ ਕੀਤਾ ਗਿਆ। ਤਰੀਕ ਚੇਤਾ ਰੱਖਣੀ ਹੈ, 1 ਸਤੰਬਰ 1604, ਆਦਿ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ, ਜੋ ਕਿ 1 ਸਤੰਬਰ 1604 ਨੂੰ ਮਨਾਇਆ ਜਾਂਦਾ ਹੈ। ਸਾਡੇ ਕੋਲੋਂ ਬਹੁਤ ਵੱਡੇ ਆਗੂ ਨੇ, ਸੁਚੱਜੇ ਆਗੂ ਨੇ, ਸੁਘਾੜ ਸਿਆਣੇ ਆਗੂ ਨੇ ਸਾਡੇ ਕੋਲ। ਜੇਕਰ ਆਪਾਂ ਸਤਿਗੁਰੂ ਜੀ ਨੂੰ ਆਗੂ ਮੰਨ ਕਰਕੇ ਉਹਨਾਂ ਕੋਲੋਂ ਸੇਧ ਲੈਣੀ ਸ਼ੁਰੂ ਕਰ ਦਿੱਤੀ, ਸਾਡੀ ਕੌਮ ਦੀ ਚੜ੍ਹਦੀ ਕਲਾ ਉਦੋਂ ਤੋਂ ਸ਼ੁਰੂ ਹੋ ਜਾਣੀ ਹੈ।